ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰਿ ਜੀਉ ਰਾਖ ਲੇਹੁ ਪਤ ਮੇਰੀ। ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਹੀ ਕਿਰਪਾ ਨਿਧ ਤੇਰੀ। ਹਰਿ ਜੀਉ ਰਾਖ ਲੇਹੁ ਪਤ ਮੇਰੀ। ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਹੀ ਕਿਰਪਾ ਨਿਧ ਤੇਰੀ। ਰਹਾਉ। ਮਹਾ ਪਤੀਤ ਮੁਗਧ ਲੋਭੀ ਫੂਨ ਕਰਤ ਪਾਪ ਅਬਹਾਰਾ। ਭੈ ਮਰਬੇ ਕੋ ਬਸਰਤ ਨਾਹੀਨ, ਤੇ ਚਿੰਤਾ ਧਨ ਜਾਰਾ। ਕਈ ਉਪਾਵ ਮੁਕਤ ਕੇ ਕਾਰਨ, ਦੇ ਦਿਸ ਕਿਉ ਉਠ ਧਿਆਇਆ। ਘਟ ਹੀ ਭੀਰਤ ਬਸੇ ਨਿਰੰਜਨ, ਤਾ ਕੋ ਮਰਮ ਨ ਪਾਇਆ। ਨਾਹੀਨ ਗੁਣ ਨਾਹੀਨ ਕੁਛ ਜਪ ਤਪ, ਕੌਣ ਕਰਮ ਅਬ ਕੀਜੈ। ਨਾਨਕ ਹਰਿ ਪਰਿਓ ਸਰਨਾਗਤ, ਅਭੈ ਦਾਨ ਪ੍ਰਭ ਦੀਜੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰਿ ਜੀਉ ਰਾਖ ਲੇਹੁ ਪਤ ਮੇਰੀ। ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਹੀ ਕਿਰਪਾ ਨਿਧ ਤੇਰੀ। ਹਰਿ ਜੀਉ ਰਾਖ ਲੇਹੁ ਪਤ ਮੇਰੀ। ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਹੀ ਕਿਰਪਾ ਨਿਧ ਤੇਰੀ। ਰਹਾਉ। ਮਹਾ ਪਤੀਤ ਮੁਗਧ ਲੋਭੀ ਫੂਨ ਕਰਤ ਪਾਪ ਅਬਹਾਰਾ। ਭੈ ਮਰਬੇ ਕੋ ਬਸਰਤ ਤੇ ਚਿੰਤਾ ਧਨ ਜਾਰਾ। ਕਏ ਉਪਾਵ ਮੁਕਤ ਕੇ ਕਾਰਨ, ਦੇ ਦਿਸ ਕਿਉ ਉਠ ਧਿਆਇਆ। ਘਟ ਹੀ ਭੀਰਤ ਬਸੇ ਨਿਰੰਜਨ, ਤਾ ਕੋ ਮਰਮ ਨ ਪਾਇਆ। ਨਾਹੀਨ ਗੁਣ ਨਾਹੀਨ ਕੁਛ ਜਪ ਤਪ, ਕੌਣ ਕਰਮ ਅਬ ਕੀਜੈ। ਨਾਨਕ ਹਰ ਪਰਿਓ ਸਰਨਾਗਤ, ਅਬੇ ਦਾਨ ਪ੍ਰਭ ਦੀਜੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰਿ ਜੀਉ ਰਾਖ ਲਏ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਈ ਕਿਰਪਾ ਨਿਧ ਤੇਰੀ। ਹਰਿ ਜੀਉ ਰਾਖ ਲਏ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਈ ਕਿਰਪਾ ਨਿਧ ਤੇਰੀ। ਰਹਾਉ। ਮਹਾ ਪਤੀਤ ਮੁਗਧ ਲੋਭੀ ਫੂਨ ਕਰਤ, ਪਾਪ ਅਬਹਾਰਾ। ਭੈ ਮਰਬੇ ਕੋ ਬਸਰਤ ਨਾਹੀਨ, ਤੇ ਚਿੰਤਾ ਧਨ ਜਾਰਾ। ਕਏ ਉਪਾਵ ਮੁਕਤ ਕੇ ਕਾਰਨ, ਦੇ ਦਿਸ ਕਿਉ ਉਠ ਧਿਆਇਆ। ਘਟ ਹੀ ਭੀਰਤ ਬਸੇ ਨਿਰੰਜਨ, ਤਾ ਕੋ ਮਰਮ ਨ ਪਾਇਆ। ਨਾਹੀਨ ਗੁਣ ਨਾਹੀਨ ਕੁਛ ਜਪ ਤਪ, ਕੌਣ ਕਰਮ ਅਬ ਕੀਜੈ।
ਨਾਨਕ ਹਰਿ ਪਰਿਓ ਸਰਨਾਗਤ, ਅਭੈ ਦਾਨ ਪ੍ਰਭ ਦੀਜੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰਿ ਜੀਉ ਰਾਖ ਲੇਹੁ ਪਤ ਮੇਰੀ। ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਹੀ ਕਿਰਪਾ ਨਿਧ ਤੇਰੀ। ਹਰਿ ਜੀਉ ਰਾਖ ਲੇਹੁ ਪਤ ਮੇਰੀ। ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਹੀ ਕਿਰਪਾ ਨਿਧ ਤੇਰੀ। ਰਹਾਉ। ਮਹਾ ਪਤੀਤ ਮੁਗਧ ਲੋਭੀ ਫੂਨ ਕਰਤ ਪਾਪ ਅਬਹਾਰਾ। ਭੈ ਮਰਬੇ ਕੋ ਬਸਰਤ ਨਾਹੀਨ, ਤੇ ਚਿੰਤਾ ਧਨ ਜਾਰਾ। ਕਈ ਉਪਾਵ ਮੁਕਤ ਕੇ ਕਾਰਨ, ਦੇ ਦਿਸ ਕਿਉ ਉਠ ਧਿਆਇਆ। ਘਟ ਹੀ ਭੀਰਤ ਬਸੇ ਨਿਰੰਜਨ, ਤਾ ਕੋ ਮਰਮ ਨ ਪਾਇਆ। ਨਾਹੀਨ ਗੁਣ ਨਾਹੀਨ ਕੁਛ ਜਪ ਤਪ, ਕੌਣ ਕਰਮ ਅਬ ਕੀਜੈ। ਨਾਨਕ ਹਰਿ ਪਰਿਓ ਸਰਨਾਗਤ, ਅਭੈ ਦਾਨ ਪ੍ਰਭ ਦੀਜੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰਿ ਜੀਉ ਰਾਖ ਲੇਹੁ ਪਤ ਮੇਰੀ। ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਹੀ ਕਿਰਪਾ ਨਿਧ ਤੇਰੀ। ਹਰਿ ਜੀਉ ਰਾਖ ਲੇਹੁ ਪਤ ਮੇਰੀ। ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਹੀ ਕਿਰਪਾ ਨਿਧ ਤੇਰੀ। ਰਹਾਉ। ਮਹਾ ਪਤੀਤ ਮੁਗਧ ਲੋਭੀ ਫੂਨ ਕਰਤ ਪਾਪ ਅਬਹਾਰਾ।
ਭੈ ਮਰਬੇ ਕੋ ਬਸਰਤ ਨਾਹੀਨ, ਤੇ ਚਿੰਤਾ ਧਨ ਜਾਰਾ। ਕਏ ਉਪਾਵ ਮੁਕਤ ਕੇ ਕਾਰਨ, ਦੇ ਦਿਸ ਕਿਉ ਉਠ ਧਿਆਇਆ। ਘਟ ਹੀ ਭੀਰਤ ਬਸੇ ਨਿਰੰਜਨ, ਤਾ ਕੋ ਮਰਮ ਨ ਪਾਇਆ। ਨਾਹੀਨ ਗੁਣ ਨਾਹੀਨ ਕੁਛ ਜਪ ਤਪ, ਕੌਣ ਕਰਮ ਅਬ ਕੀਜੈ। ਨਾਨਕ ਹਰ ਪਰਿਓ ਸਰਨਾਗਤ, ਅਬੇ ਦਾਨ ਪ੍ਰਭ ਦੀਜੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰਿ ਜੀਉ ਰਾਖ ਲਏ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਈ ਕਿਰਪਾ ਨਿਧ ਤੇਰੀ। ਹਰਿ ਜੀਉ ਰਾਖ ਲਏ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਈ ਕਿਰਪਾ ਨਿਧ ਤੇਰੀ। ਰਹਾਉ। ਮਹਾ ਪਤੀਤ ਮੁਗਧ ਲੋਭੀ ਫੂਨ ਕਰਤ, ਪਾਪ ਅਬਹਾਰਾ। ਭੈ ਮਰਬੇ ਕੋ ਬਸਰਤ ਨਾਹੀਨ, ਤੇ ਚਿੰਤਾ ਧਨ ਜਾਰਾ। ਕਏ ਉਪਾਵ ਮੁਕਤ ਕੇ ਕਾਰਨ, ਦੇ ਦਿਸ ਕਿਉ ਉਠ ਧਿਆਇਆ। ਘਟ ਹੀ ਭੀਰਤ ਬਸੇ ਨਿਰੰਜਨ, ਤਾ ਕੋ ਮਰਮ ਨ ਪਾਇਆ। ਨਾਹੀਨ ਗੁਣ ਨਾਹੀਨ ਕੁਛ ਜਪ ਤਪ, ਕੌਣ ਕਰਮ ਅਬ ਕੀਜੈ।
ਨਾਨਕ ਹਰਿ ਪਰਿਓ ਸਰਨਾਗਤ, ਅਬੇ ਦਾਨ ਪ੍ਰਭ ਦੀਜੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰਿ ਜੀਉ ਰਾਖ ਲਏ ਪਤ ਮੇਰੀ। ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਹੀ ਕਿਰਪਾ ਨਿਧ ਤੇਰੀ। ਹਰਿ ਜੀਉ ਰਾਖ ਲਏ ਪਤ ਮੇਰੀ। ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਈ ਕਿਰਪਾ ਨਿਧ ਤੇਰੀ। ਰਹਾਉ। ਮਹਾ ਪਤੀਤ ਮੁਗਧ ਲੋਭੀ ਫੂਨ ਕਰਤ, ਪਾਪ ਅਬਹਾਰਾ। ਭੈ ਮਰਬੇ ਕੋ ਬਸਰਤ ਨਾਹੀਨ, ਤੇ ਚਿੰਤਾ ਧਨ ਜਾਰਾ। ਕਏ ਉਪਾਵ ਮੁਕਤ ਕੇ ਕਾਰਨ, ਦੇ ਦਿਸ ਕਿਉ ਉਠ ਧਿਆਇਆ। ਘਟ ਹੀ ਭੀਰਤ ਬਸੇ ਨਿਰੰਜਨ, ਤਾ ਕੋ ਮਰਮ ਨ ਪਾਇਆ। ਨਾਹੀਨ ਗੁਣ ਨਾਹੀਨ ਕੁਛ ਜਪ ਤਪ, ਕੌਣ ਕਰਮ ਅਬ ਕੀਜੈ। ਨਾਨਕ ਹਰਿ ਪਰਿਓ ਸਰਨਾਗਤ, ਅਬੇ ਦਾਨ ਪ੍ਰਭ ਦੀਜੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰਿ ਜੀਉ ਰਾਖ ਲਏ ਪਤ ਮੇਰੀ। ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਹੀ ਕਿਰਪਾ ਨਿਧ ਤੇਰੀ। ਹਰਿ ਜੀਉ ਰਾਖ ਲਏ ਪਤ ਮੇਰੀ। ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਈ ਕਿਰਪਾ ਨਿਧ ਤੇਰੀ। ਰਹਾਉ। ਮਹਾ ਪਤੀਤ ਮੁਗਧ ਲੋਭੀ ਫੂਨ ਕਰਤ, ਪਾਪ ਅਬਹਾਰਾ।
ਭੈ ਮਰਬੇ ਕੋ ਬਸਰਤ ਨਾਹੀਨ, ਤੇ ਚਿੰਤਾ ਧਨ ਜਾਰਾ। ਕਏ ਉਪਾਵ ਮੁਕਤ ਕੇ ਕਾਰਨ, ਦੇ ਦਿਸ ਕਿਉ ਉਠ ਧਿਆਇਆ। ਘਟ ਹੀ ਭੀਰਤ ਬਸੇ ਨਿਰੰਜਨ, ਤਾ ਕੋ ਮਰਮ ਨ ਪਾਇਆ। ਨਾਹੀਨ ਗੁਣ ਨਾਹੀਨ ਕੁਛ ਜਪ ਤਪ, ਕੌਣ ਕਰਮ ਅਬ ਕੀਜੈ। ਨਾਨਕ ਹਰ ਪਰਿਓ ਸਰਨਾਗਤ, ਅਬੇ ਦਾਨ ਪ੍ਰਭ ਦੀਜੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰਿ ਜੀਉ ਰਾਖ ਲਏ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਈ ਕਿਰਪਾ ਨਿਧ ਤੇਰੀ। ਹਰਿ ਜੀਉ ਰਾਖ ਲਏ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਈ ਕਿਰਪਾ ਨਿਧ ਤੇਰੀ। ਰਹਾਉ। ਮਹਾ ਪਤੀਤ ਮੁਗਧ ਲੋਭੀ ਫੂਨ ਕਰਤ, ਪਾਪ ਅਬਹਾਰਾ। ਭੈ ਮਰਬੇ ਕੋ ਬਸਰਤ ਨਾਹੀਨ, ਤੇ ਚਿੰਤਾ ਧਨ ਜਾਰਾ। ਕਏ ਉਪਾਵ ਮੁਕਤ ਕੇ ਕਾਰਨ, ਦੇ ਦਿਸ ਕਿਉ ਉਠ ਧਿਆਇਆ। ਘਟ ਹੀ ਭੀਰਤ ਬਸੇ ਨਿਰੰਜਨ, ਤਾ ਕੋ ਮਰਮ ਨ ਪਾਇਆ। ਨਾਹੀਨ ਗੁਣ ਨਾਹੀਨ ਕੁਛ ਜਪ ਤਪ, ਕੌਣ ਕਰਮ ਅਬ ਕੀਜੈ। ਨਾਨਕ ਹਰ ਪਰਿਓ ਸਰਨਾਗਤ, ਅਬੇ ਦਾਨ ਪ੍ਰਭ ਦੀਜੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰਿ ਜੀਉ ਰਾਖ ਲੇ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਤਰ। ਸਰਨ ਗਹੀ ਕਿਰਪਾ ਨਿਧ ਤੇਰੀ। ਹਰਿ ਜੀਉ ਰਾਖ ਲੇ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਤਰ। ਸਰਨ ਗਈ ਕਿਰਪਾ ਨਿਧ ਤੇਰੀ। ਰਹਾਉ। ਮਹਾਪਤੀਤ ਮੁਗਧ ਲੋਭੀ ਫੂਨ ਕਰਤ ਪਾਪ ਅਬਹਾਰਾ। ਭੈ ਮਰਬੇ ਕੋ ਬਸਰਤ ਨਾਹੀਨ, ਤੇ ਚਿੰਤਾ ਧਨ ਜਾਰਾ। ਕਏ ਉਪਾਵ ਮੁਕਤ ਕੇ ਕਾਰਨ, ਦੇ ਦਿਸ ਕਿਉ ਉਠ ਧਿਆਇਆ। ਘਟ ਹੀ ਭੀਰਤ ਬਸੇ ਨਿਰੰਜਨ, ਤਾ ਕੋ ਮਰਮ ਨ ਪਾਇਆ। ਨਾਹੀਨ ਗੁਣ ਨਾਹੀਨ ਕੁਛ ਜਪ ਤਪ, ਕੌਣ ਕਰਮ ਅਬ ਕੀਜੈ। ਨਾਨਕ ਹਰ ਪਰਿਓ ਸਰਨਾਗਤ, ਅਬੇ ਦਾਨ ਪ੍ਰਭ ਦੀਜੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰਿ ਜੀਉ ਰਾਖ ਲੇ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਤਰ। ਸਰਨ ਗਹੀ ਕਿਰਪਾ ਨਿਧ ਤੇਰੀ। ਹਰਿ ਜੀਉ ਰਾਖ ਲੇ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਈ ਕਿਰਪਾ ਨਿਧ ਤੇਰੀ। ਰਹਾਉ। ਮਹਾ ਪਤੀਤ ਮੁਗਧ ਲੋਭੀ ਫੂਨ ਕਰਤ, ਪਾਪ ਅਬਹਾਰਾ। ਭੈ ਮਰਬੇ ਕੋ ਬਸਰਤ ਨਾਹੀਨ, ਤੇ ਚਿੰਤਾ ਧਨ ਜਾਰਾ। ਕਏ ਉਪਾਵ ਮੁਕਤ ਕੇ ਕਾਰਨ, ਦੇ ਦਿਸ ਕਿਉ ਉਠ ਧਿਆਇਆ। ਘਟ ਹੀ ਭੀਰਤ ਬਸੇ ਨਿਰੰਜਨ, ਤਾ ਕੋ ਮਰਮ ਨ ਪਾਇਆ। ਨਾਹੀਨ ਗੁਣ ਨਾਹੀਨ ਕੁਛ ਜਪ ਤਪ, ਕੌਣ ਕਰਮ ਅਬ ਕੀਜੈ। ਨਾਨਕ ਹਰ ਪਰਿਓ ਸਰਨਾਗਤ, ਅਬੇ ਦਾਨ ਪ੍ਰਭ ਦੀਜੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰਿ ਜੀਉ ਰਾਖ ਲੇਹੁ ਪਤ ਮੇਰੀ। ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਈ ਕਿਰਪਾ ਨਿਧ ਤੇਰੀ। ਹਰਿ ਜੀਉ ਰਾਖ ਲੇਹੁ ਪਤ ਮੇਰੀ। ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਈ ਕਿਰਪਾ ਨਿਧ ਤੇਰੀ। ਰਹਾਉ। ਮਹਾ ਪਤੀਤ ਮੁਗਧ ਲੋਭੀ ਫੂਨ ਕਰਤ, ਪਾਪ ਅਬਹਾਰਾ। ਭੈ ਮਰਬੇ ਕੋ ਬਸਰਤ ਨਾਹੀਨ, ਤੇ ਚਿੰਤਾ ਧਨ ਜਾਰਾ। ਕਏ ਉਪਾਵ ਮੁਕਤ ਕੇ ਕਾਰਨ, ਦੇ ਦਿਸ ਕਿਉ ਉਠ ਧਿਆਇਆ। ਘਟ ਹੀ ਭੀਰਤ ਬਸੇ ਨਿਰੰਜਨ, ਤਾ ਕੋ ਮਰਮ ਨ ਪਾਇਆ।
ਨਾਹੀਨ ਗੁਣ ਨਾਹੀਨ ਕੁਛ ਜਪ ਤਪ, ਕੌਣ ਕਰਮ ਅਬ ਕੀਜੈ। ਨਾਨਕ ਹਰ ਪਰਿਓ ਸਰਨਾਗਤ, ਅਬੇ ਦਾਨ ਪ੍ਰਭ ਦੀਜੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰਿ ਜੀਉ ਰਾਖ ਲੇ ਪਤ ਮੇਰੀ। ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਹੀ ਕਿਰਪਾ ਨਿਧ ਤੇਰੀ। ਹਰਿ ਜੀਉ ਰਾਖ ਲੇ ਪਤ ਮੇਰੀ। ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਈ ਕਿਰਪਾ ਨਿਧ ਤੇਰੀ। ਰਹਾਉ। ਮਹਾਪਤੀਤ ਮੁਗਧ ਲੋਭੀ ਫੂਨ ਕਰਤ, ਪਾਪ ਅਬਹਾਰਾ। ਭੈ ਮਰਬੇ ਕੋ ਬਸਰਤ ਨਾਹੀਨ, ਤੇ ਚਿੰਤਾ ਧਨ ਜਾਰਾ। ਕਏ ਉਪਾਵ ਮੁਕਤ ਕੇ ਕਾਰਨ, ਦੇ ਦਿਸ ਕਿਉ ਉਠ ਧਿਆਇਆ। ਘਟ ਹੀ ਭੀਰਤ ਬਸੇ ਨਿਰੰਜਨ, ਤਾ ਕੋ ਮਰਮ ਨ ਪਾਇਆ। ਨਾਹੀਨ ਗੁਣ ਨਾਹੀਨ ਕੁਛ ਜਪ ਤਪ, ਕੌਣ ਕਰਮ ਅਬ ਕੀਜੈ। ਨਾਨਕ ਹਰ ਪਰਿਓ ਸਰਨਾਗਤ, ਅਬੇ ਦਾਨ ਪ੍ਰਭ ਦੀਜੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰਿ ਜੀਉ ਰਾਖ ਲੇ ਪਤ ਮੇਰੀ। ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਹੀ ਕਿਰਪਾ ਨਿਧ ਤੇਰੀ। ਹਰਿ ਜੀਉ ਰਾਖ ਲੇ ਪਤ ਮੇਰੀ।
ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਈ ਕਿਰਪਾ ਨਿਧ ਤੇਰੀ। ਰਹਾਉ। ਮਹਾ ਪਤੀਤ ਮੁਗਧ ਲੋਭੀ ਫੂਨ ਕਰਤ, ਪਾਪ ਅਬਹਾਰਾ। ਭੈ ਮਰਬੇ ਕੋ ਬਸਰਤ ਨਾਹੀਨ, ਤੇ ਚਿੰਤਾ ਧਨ ਜਾਰਾ। ਕਏ ਉਪਾਵ ਮੁਕਤ ਕੇ ਕਾਰਨ, ਦੇ ਦਿਸ ਕਿਉ ਉਠ ਧਿਆਇਆ। ਘਟ ਹੀ ਭੀਰਤ ਬਸੇ ਨਿਰੰਜਨ, ਤਾ ਕੋ ਮਰਮ ਨ ਪਾਇਆ। ਨਾਹੀਨ ਗੁਣ ਨਾਹੀਨ ਕੁਛ ਜਪ ਤਪ, ਕੌਣ ਕਰਮ ਅਬ ਕੀਜੈ। ਨਾਨਕ ਹਰ ਪਰਿਓ ਸਰਨਾਗਤ, ਅਬੇ ਦਾਨ ਪ੍ਰਭ ਦੀਜੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰਿ ਜੀਉ ਰਾਖ ਲੇਹੁ ਪਤ ਮੇਰੀ। ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਈ ਕਿਰਪਾ ਨਿਧ ਤੇਰੀ। ਹਰਿ ਜੀਉ ਰਾਖ ਲੇਹੁ ਪਤ ਮੇਰੀ। ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਈ ਕਿਰਪਾ ਨਿਧ ਤੇਰੀ। ਰਹਾਉ। ਮਹਾ ਪਤੀਤ ਮੁਗਧ ਲੋਭੀ ਫੂਨ ਕਰਤ, ਪਾਪ ਅਬਹਾਰਾ। ਭੈ